ਸਰ, ਜਿਹੜੀ ਚੀਜ਼ ਮਾਰਕੀਟ 'ਚ ਆਉਂਦੀ ਆ ਨਾ, ਉਹ ਵਿਕਦੀ ਜ਼ਰੂਰ ਆ।
ਹੂੰ
ਮੈਂ ਕਹਿੰਦਾ ਮੈਂ ਵੇਚਿਆ, ਪਿਛਲੇ ਸਾਲਾਂ 'ਚ ਵੇਚਿਆ, ਪਰ ਪਿਛਲੇ ਤਿੰਨ ਸਾਲਾਂ ਤੋਂ ਮੇਰੀ ਦੁਕਾਨ ਤੇ ਜੇ ਇੱਕ ਵੀ ਗੱਟੂ ਕੋਈ ਸਾਬਤ ਕਰਦੇ ਵੇਚਿਆ, ਮੈਂ ਜੋ ਕਹੋਗੇ ਦਿਆਂਗਾ। ਸਰਕਾਰਾਂ ਤੋਂ ਸਰ ਡਰ ਕਾਹਦਾ ਵਾ? ਹੁਣ ਨਹੀਂ ਵਿਕਣ ਡਿਆ।
ਹੂੰ
ਕਿੰਨਾ ਲੈਣਾ ਜੇ ਬਟਾਲੇ ਆਓ, ਮੈਂ ਸ਼ਰਤ ਲਾ ਕੇ ਕਹਿੰਦਾ ਤੁਹਾਡੇ ਸਿਟੀ ਥਾਣੇ ਦੇ ਬਾਹਰੋਂ ਲੈ ਦੇਣਾ ਤੁਹਾਨੂੰ, ਜਿੰਨਾ ਪੀਸ ਕਹੋਗੇ ਮਿਲ ਜਾਏਗਾ।
ਹੂੰ ਹੂੰ ਹੂੰ
ਹੁਣ ਪੈਸੇ ਦਿਓ, ਸਭ ਕੁਝ ਮਿਲਦਾ ਸਰ। ਸਰਕਾਰਾਂ ਤੋਂ ਡਰ ਨਹੀਂ ਹੁੰਦਾ ਸਰ, ਇੱਕ ਮਨ ਦੀ ਸੈਟੀਸਫੈਕਸ਼ਨ ਆ। ਦੇਖੋ, ਮੈਂ ਕੰਮ ਜਿਹੜਾ ਕੀਤਾ ਸੀ ਨਾ, ਕਮਾਈ ਲਈ ਨਹੀਂ ਕੀਤਾ। ਪਹਿਲੇ ਇੱਕ ਸਾਲ ਗੱਟੂ ਵੇਚਿਆ, ਕਿਉਂਕਿ ਨਾ ਪਤਾ ਸੀ ਕਿ ਗੱਟੂ ਕੀ ਚੀਜ਼ ਹੈ ਨਾ ਕੁਛ ਹੈ, ਬਸ ਇਦਾਂ ਹੀ ਹੈ। ਜਦੋਂ ਗੁੱਡੀ ਕਿਸੇ ਕੋਲ ਲਿਆਂਦੀ, ਉਹਨੇ ਕਿਹਾ ਜੀ ਇਹ ਵੀ ਵਿਕਦਾ ਵਾ, ਉਹ ਵੀ ਰੱਖ ਲਿਆ। ਪਰ ਜਦੋਂ ਵੇਚਿਆ, ਉਸ ਤੋਂ ਬਾਅਦ ਦਿਖਿਆ ਨਹੀਂ ਯਾਰ, ਇਹਦੇ ਨਾਲ ਤਾਂ ਪੰਛੀ ਵਿਚਾਰੇ ਕੋਠਿਆਂ 'ਤੇ ਲਟਕੇ ਦੇ ਆ, ਬੱਚਿਆਂ ਦੇ ਗਲਿਆਂ 'ਚ ਵੱਜਦੀ ਵੀ ਆ, ਬੱਚਿਆਂ ਨੂੰ ਨੁਕਸਾਨ ਹੈ। ਕੱਲ੍ਹ ਨੂੰ ਸਰ, ਹਜੇ ਚਲੋ ਪਰਮਾਤਮਾ ਨੇ ਮੈਨੂੰ ਨਹੀਂ ਉਹ ਦਿਨ ਦਿਖਾਇਆ, ਅਗਰ ਮੇਰੇ ਬੇਟੀ ਨੂੰ ਵੱਜ ਜਾਂਦੀ ਫੇਰ ਫਿਰ ਵੀ ਤਾਂ ਮੈਂ ਕਹਿੰਦਾ ਨਾ ਕਿ ਯਾਰ ਨਹੀਂ ਵੇਚਣਾ, ਹੁਣ ਬੰਦ ਕਰੋ।
ਹੂੰ
ਉਹ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਅੱਜ ਬੋਰਡ ਲਗਾਇਆ।
ਹੂੰ
ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਮੇਰੀ ਗੱਲ ਨੂੰ ਕਿੱਥੇ ਦਾ ਕਿੱਥੇ ਪਹੁੰਚਾ ਰਹੇ ਹੋ।
ਹੂੰ
ਮਾਂ ਪਿਓ ਤੱਕ ਪਹੁੰਚ ਰਹੀ ਹੈ, ਮਾਂ ਪਿਓ ਦੀ ਜ਼ਿੰਮੇਵਾਰੀ ਜਿਹੜੀ ਬਣਦੀ ਬੱਚਿਆਂ ਨੂੰ ਉਹ ਲੈ ਕੇ ਦੇ ਰਹੇ ਆ।
ਹੂੰ।
ਪਰ ਸਰ ਡਰ ਵੀ ਬਹੁਤ ਜ਼ਰੂਰੀ ਹੈ।
ਨਵਾਂ ਸਾਲ ਚੜ੍ਹਦਿਆਂ ਹੀ Lohri ਦਾ ਤਿਉਹਾਰ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਮਨਾਇਆ ਜਾਂਦਾ ਹੈ। ਤੇ ਜੇ ਗੱਲ ਕੀਤੀ ਜਾਵੇ Lohri ਦੇ ਵਿੱਚ ਮਾਝੇ ਦੀ, ਤਾਂ ਮਾਝੇ ਦੇ ਵਿੱਚ Lohri ਨੂੰ patangbazi ਦੇ ਤੌਰ ਤੇ ਵੀ ਜਾਣਿਆ ਜਾਂਦਾ ਹੈ। Lohri ਵਾਲੇ ਦਿਨ ਮਾਝੇ ਦੇ ਵਿੱਚ patangbazi ਕਰਨ ਦੇ ਸ਼ੌਕੀਨ patangbazi ਕਰਦੇ ਹਨ। ਤੇ ਜੇ ਗੱਲ ਕੀਤੀ ਜਾਵੇ china dor ਦੇ ਮੁੱਦੇ ਦੀ, ਤਾਂ ਉਹ ਵੀ ਇਹਨਾਂ ਦਿਨਾਂ ਵਿੱਚ ਗਰਮਾ ਜਾਂਦਾ ਹੈ, ਕਿਉਂਕਿ china dor ਦੇ ਬਾਰੇ ਸਰਕਾਰਾਂ ਕਹਿੰਦੀਆਂ ਹਨ ਕਿ ਇਸ ਦੇ ਉੱਤੇ ਪਾਬੰਦੀ ਹੈ, ਇਸ ਨੂੰ ਨਾ ਤਾਂ ਵੇਚੋ ਤੇ ਨਾ ਹੀ ਖਰੀਦੋ, ਕਿਉਂਕਿ ਇਸ ਦੇ ਕਾਫੀ ਜ਼ਿਆਦਾ ਨੁਕਸਾਨ ਹਨ। ਪਰ ਆਏ ਦਿਨ ਇਹਨਾਂ ਗੱਲਾਂ ਦੇ ਬਾਵਜੂਦ ਵੀ china dor ਵਿਕਦੀ ਵੀ ਨਜ਼ਰ ਆਉਂਦੀ ਹੈ, china dor ਦੇ ਨਾਲ patangbazi ਹੁੰਦੀ ਵੀ ਨਜ਼ਰ ਆਉਂਦੀ ਹੈ ਤੇ china dor ਤੋਂ ਨੁਕਸਾਨ ਹੁੰਦੇ ਵੀ ਨਜ਼ਰ ਆਉਂਦੇ ਨੇ, ਕਿਉਂਕਿ ਕਈ ਵਾਰ china dor ਦੇ ਨਾਲ ਕਈਆਂ ਦੀਆਂ ਮੌਤਾਂ ਵੀ ਹੋ ਚੁੱਕੀਆਂ ਨੇ। ਇੰਨੀ ਤਿੱਖੀ ਹੁੰਦੀ ਹੈ ਕਿ ਇਹ ਵੱਡੇ ਜ਼ਖਮ ਜਿਹੜੇ ਨੇ ਉਹ ਸਰੀਰ ਤੇ ਕਰ ਦਿੰਦੀ ਹੈ, ਜਿਸ ਦੇ ਨਾਲ ਇਨਸਾਨ ਨੂੰ ਵੀ ਨੁਕਸਾਨ ਪਹੁੰਚਦਾ ਹੈ। ਪਰ ਜਿਸ ਦੁਕਾਨ ਤੇ ਖੜੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਤੰਗ ਜਿਹੜੀ ਇਹ ਦੁਕਾਨ ਹੈ, ਇੱਥੇ ਸੀਜ਼ਨ ਚੱਲ ਰਿਹਾ ਹੈ patangbazi ਦਾ ਲੈ ਕੇ, Lohri ਨੂੰ ਲੈ ਕੇ, ਕਿਉਂਕਿ Lohri ਜਿਉਂ ਜਿਉਂ ਨਜ਼ਦੀਕ ਆਉਂਦੀ ਹੈ ਤਿਉਂ ਤਿਉਂ ਮਾਝੇ ਦੇ ਵਿੱਚ patangbazi ਦੇ ਸ਼ੌਕੀਨ ਪਤੰਗਾਂ ਖਰੀਦਦੇ ਹਨ, ਡੋਰ ਖਰੀਦਦੇ ਹਨ। ਪਰ ਇਸ ਦੁਕਾਨਦਾਰ ਦੇ ਵੱਲੋਂ ਬੇਸ਼ੱਕ ਬੋਰਡ ਲਗਾ ਦਿੱਤਾ ਹੈ ਕਿ ਗੱਟੂ ਮੰਗਕੇ ਸ਼ਰਮਿੰਦਾ ਨਾ ਕਰੋ। ਗੱਟੂ ਯਾਨੀ ਕਿ china dor ਦਾ ਗੱਟੂ ਜੋ ਹੁੰਦਾ ਉਹ ਮੰਗਕੇ ਸਾਨੂੰ ਸ਼ਰਮਿੰਦਾ ਨਾ ਕਰੋ। ਬੇਸ਼ੱਕ ਪਹਿਲਾਂ ਇਹ ਵੇਚਦੇ ਵੀ ਰਹੇ ਨੇ, ਪਰ ਹੁਣ ਇਹਨਾਂ ਨੇ ਇਹ ਜ਼ਰੂਰ ਲਗਾ ਦਿੱਤਾ ਹੈ ਬੋਰਡ ਕਿ ਗੱਟੂ ਡੋਰ ਮੰਗਕੇ ਸ਼ਰਮਿੰਦਾ ਨਾ ਕਰੋ। ਗੱਲਬਾਤ ਕਰ ਲਾਂਗੇ ਇਹਨਾਂ ਦੇ ਨਾਲ, ਕਿਉਂਕਿ ਕਿਹਾ ਜਾਂਦਾ ਇੱਕ ਕਹਾਵਤ ਹੈ ਕਿ ਨੌ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ। ਇਹਦਾ ਮਤਲਬ ਫਿਰ ਹੱਜ ਨੂੰ ਤੁਰ ਪਏ ਹੁਣ।
ਦੇਖੋ ਜੀ, ਤੁਸੀਂ ਹੁਣ ਇੱਕ ਗੱਲ ਕਹੀ ਆ, ਵੇਚਦੇ ਵੀ ਜ਼ਰੂਰ ਰਹੇ ਨੇ। ਸਰ, ਜਿਹੜੀ ਚੀਜ਼ ਮਾਰਕੀਟ 'ਚ ਆਉਂਦੀ ਆ ਨਾ, ਉਹ ਵਿਕਦੀ ਜ਼ਰੂਰ ਆ।
ਹੂੰ
ਮੈਂ ਕਹਿੰਦਾ ਮੈਂ ਵੇਚਿਆ, ਪਿਛਲੇ ਸਾਲਾਂ 'ਚ ਵੇਚਿਆ, ਪਰ ਪਿਛਲੇ ਤਿੰਨ ਸਾਲਾਂ ਤੋਂ ਮੇਰੀ ਦੁਕਾਨ ਤੇ ਜੇ ਇੱਕ ਵੀ ਗੱਟੂ ਕੋਈ ਸਾਬਤ ਕਰਦੇ ਵੇਚਿਆ, ਮੈਂ ਜੋ ਕਹੋਗੇ ਦਿਆਂਗਾ।
ਕਾਰਨ ਕੀ ਹੋਇਆ, ਪਿਛਲੇ ਤਿੰਨ ਸਾਲ ਤੋਂ ਕਿਉਂ ਛੱਡਤਾ ਵੇ?
ਪਤਾ ਕੀ ਹੈ, ਦੇਖੋ ਸਰ, ਕਿਸੇ ਚੀਜ਼ ਦਾ ਨਹੀਂ, ਸਰਕਾਰਾਂ ਤੋਂ ਸਰ ਡਰ ਕਾਹਦਾ ਵਾ?
ਸਰਕਾਰਾਂ ਕੋਲ ਡਰ ਗਏ?
ਹੁਣ ਨਹੀਂ ਵਿਕਣ ਡਿਆ।
ਹੂੰ
ਕਿੰਨਾ ਲੈਣਾ ਜੇ ਬਟਾਲੇ ਆਓ, ਮੈਂ ਸ਼ਰਤ ਲਾ ਕੇ ਕਹਿੰਦਾ ਤੁਹਾਡੇ ਸਿਟੀ ਥਾਣੇ ਦੇ ਬਾਹਰੋਂ ਲੈ ਦੇਣਾ ਤੁਹਾਨੂੰ, ਜਿੰਨਾ ਪੀਸ ਕਹੋਗੇ ਮਿਲ ਜਾਏਗਾ।
ਹੂੰ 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 ਹੂੰ
ਹੁਣ ਪੈਸੇ ਦਿਓ, ਸਭ ਕੁਝ ਮਿਲਦਾ ਸਰ। ਸਰਕਾਰਾਂ ਤੋਂ ਡਰ ਨਹੀਂ ਹੁੰਦਾ ਸਰ, ਇੱਕ ਮਨ ਦੀ ਸੈਟੀਸਫੈਕਸ਼ਨ ਆ। ਦੇਖੋ, ਮੈਂ ਕੰਮ ਜਿਹੜਾ ਕੀਤਾ ਸੀ ਨਾ, ਕਮਾਈ ਲਈ ਨਹੀਂ ਕੀਤਾ।
ਹੂੰ
ਅਸੀਂ ਇੱਕ ਸ਼ੌਂਕ ਨਾਲ, ਵੈਸੇ ਹੀ ਸ਼ੌਂਕ ਦੇ ਨਾਲ ਪਤੰਗ ਦੀ ਦੁਕਾਨ ਖੋਲੀ ਸੀ ਕਿ ਚੱਲ ਯਾਰ ਕੋਈ ਗੱਲ ਨਹੀਂ, ਪਤੰਗ ਦੀ ਦੁਕਾਨ ਖੋਲ੍ਹਨੇ ਆ।
ਹੂੰ
ਬੜੀ ਵਧੀਆ ਮਹਾਰਾਜ ਦੀ ਦਇਆ ਨਾਲ ਕੰਮ ਕੀਤਾ, ਬੜਾ ਅੱਛਾ ਕੰਮ ਕੀਤਾ ਐਵੇਂ ਕਹੀਏ। ਬਸ ਪਹਿਲੇ ਇੱਕ ਸਾਲ ਗੱਟੂ ਵੇਚਿਆ, ਕਿਉਂਕਿ ਨਾ ਪਤਾ ਸੀ ਕਿ ਗੱਟੂ ਕੀ ਚੀਜ਼ ਹੈ ਨਾ ਕੁਛ ਹੈ। ਬਸ ਇਦਾਂ ਹੀ ਹੈ, ਜਦੋਂ ਗੁੱਡੀ ਕਿਸੇ ਕੋਲ ਲਿਆਂਦੀ, ਉਹਨੇ ਕਿਹਾ ਜੀ ਇਹ ਵੀ ਵਿਕਦਾ ਵਾ, ਉਹ ਵੀ ਰੱਖ ਲਿਆ। ਪਰ ਜਦੋਂ ਵੇਚਿਆ, ਉਸ ਤੋਂ ਬਾਅਦ ਦਿਖਿਆ ਨਹੀਂ ਯਾਰ, ਇਹਦੇ ਨਾਲ ਤਾਂ ਪੰਛੀ ਵਿਚਾਰੇ ਕੋਠਿਆਂ ਤੇ ਲਟਕੇ ਦੇ ਆ, ਬੱਚਿਆਂ ਦੇ ਗਲਿਆਂ 'ਚ ਵੱਜਦੀ ਵੀ ਆ, ਬੱਚਿਆਂ ਨੂੰ ਨੁਕਸਾਨ ਹੈ। ਕੱਲ੍ਹ ਨੂੰ ਸਰ, ਹਜੇ ਚਲੋ ਪਰਮਾਤਮਾ ਨੇ ਮੈਨੂੰ ਨਹੀਂ ਉਹ ਦਿਨ ਦਿਖਾਇਆ, ਅਗਰ ਮੇਰੇ ਬੇਟੀ ਨੂੰ ਵੱਜ ਜਾਂਦੀ ਫੇਰ ਫਿਰ ਵੀ ਤਾਂ ਮੈਂ ਕਹਿੰਦਾ ਨਾ ਕਿ ਯਾਰ ਨਹੀਂ ਵੇਚਣਾ, ਹੁਣ ਬੰਦ ਕਰੋ।
ਹੂੰ ਹੂੰ
ਇਹ ਜ਼ਰੂਰੀ ਨਹੀਂ ਹੈ ਸਰ ਕਿ ਨੌ ਸੌ ਚੂਹੇ ਖਾ ਕੇ ਹੱਜ ਨੂੰ ਚੱਲੇ ਵਾਲੀ ਕਹਾਵਤ ਤੁਸੀਂ ਬੜੀ ਸੋਹਣੀ ਕਹਿਤੀ ਹੈ। ਦੇਖੋ, ਇੱਕ ਮਨ ਦੀ ਸੈਟੀਸਫੈਕਸ਼ਨ ਹੁੰਦੀ ਹੈ।
ਹੂੰ
ਕਿਸੇ ਵੇਲੇ ਆਪਾਂ ਕਾਰ ਜਦੋਂ ਚਲਾਉਂਦੇ ਆ ਨਾ, ਪਹਿਲਾਂ ਸ਼ੌਂਕ ਹਰ ਇੱਕ ਦਾ ਜੀ ਕਰਦਾ ਯਾਰ ਦੋ ਸੌ ਦੀ ਸਪੀਡ ਤੇ ਵੀ ਲੈ ਕੇ ਜਾਣੀ ਹੈ, ਪਰ ਜਦੋਂ ਦੋ ਸੌ ਦੀ ਸਪੀਡ ਤੇ ਜਾਈਏ ਉਦੋਂ ਸੋਚੀਦਾ ਯਾਰ ਸਾਡਾ ਘਰ ਪਰਿਵਾਰ ਵੀ ਬੈਠਾ ਦਾ, ਆਪਾਂ ਕੀ ਕਰਨ ਨੂੰ ਐ ਵਾਲਾ ਕੰਮ ਕਰਨਾ, ਆਪਾਂ ਸੱਤਰ ਤੇ ਆ ਜਾਂਦੇ ਆਉਂਦੇ ਹੀ ਆ ਨਾ।
ਹੂੰ ਹੂੰ ਹੂੰ
ਦੇਖੋ, ਇਹ ਜਦੋਂ ਸੈਲਫ ਬਲੀਵ ਤੁਹਾਡੇ ਕੋਲ ਆਏਗੀ ਨਾ, ਉਦੋਂ ਮੁੱਕੇਗਾ ਕੰਮ। ਇਸੇ ਕਰਕੇ ਅੱਜ ਮੈਂ ਬੋਰਡ ਵੀ ਇਹ ਬੋਰਡ ਵੀ ਤਾਂ ਹੀ ਲਗਾਇਆ ਦਾ, ਗੱਟੂ ਮੰਗਕੇ ਸ਼ਰਮਿੰਦਾ ਨਾ ਕਰੋ, ਕਿ ਪੇਰੈਂਟਸ ਜਿਹੜੇ ਬਦਲੇ ਨੇ। ਪਿਛਲੇ ਸਾਲ ਪ੍ਰਸ਼ਾਸਨ ਦਾ ਸਾਥ ਸੀਗਾ ਸਾਡੇ ਨਾਲ। ਤੁਸੀਂ ਅਗਰ ਤੁਹਾਡੇ ਨਾਲ ਪੋਸੀਬਲ ਹੋਵੇ, ਹਿਮਾਂਸ਼ੂ ਅਗਰਵਾਲ ਜੀ ਨਾਲ ਇੱਕ ਵਾਰੀ ਕਾਲ ਕਰਨਾ, ਪਿਛਲੇ ਸਾਲ ਗੱਟੂ ਬਟਾਲੇ 'ਚ ਨਹੀਂ ਵਿਕਿਆ।
ਹੂੰ
ਤੁਸੀਂ ਵੀ ਖਬਰ ਕੀਤੀ ਹੋਏਗੀ ਅੱਡਿਆਂ ਦੀ ਕਿ ਅੱਡਿਆਂ ਤੇ ਰੌਣਕਾਂ ਦੁਬਾਰਾ ਆ ਗਈਆਂ, ਦੁਬਾਰਾ ਡੋਰ ਲੱਗ ਰਹੀ ਹੈ।
ਬਿਲਕੁਲ ਬਿਲਕੁਲ।
ਇਸ ਵਾਰ ਕੀਤੀ ਜੇ?
ਨਹੀਂ, ਹਾਲੇ ਨਹੀਂ ਕੀਤੀ।
ਕਿਉਂ ਨਹੀਂ ਕੀਤੀ ਭਲਾ? ਕਿਉਂਕਿ ਐਤਕੀ ਗੱਟੂ ਮਿਲ ਰਿਹਾ।
ਅੱਛਾ, ਇਸ ਵਾਰ ਵਿਕ ਰਿਹਾ ਫਿਰ?
ਸਰ, ਅਗਰ ਤੁਹਾਡੀ ਉਹ ਖਬਰ ਆ ਜਾਂਦੀ ਨਾ, ਉਹ ਮੇਰੀ ਗੱਲ ਨੂੰ ਝੂਠਾ ਕਰ ਦਿੰਦੀ ਕਿ ਗੱਟੂ ਨਹੀਂ ਵਿਕ ਰਿਹਾ। ਪਿਛਲੇ ਸਾਲ ਮੇਰੀ ਗੱਲ ਤੇ ਮੋਹਰ ਇਹੋ ਚੀਜ਼ ਲਗਾ ਰਹੀ ਹੈ ਕਿ ਤੁਸੀਂ ਵੀ ਖਬਰ ਕਰਕੇ ਆਏ ਜਾ ਕੇ ਅੱਡਿਆਂ ਦੇ ਕਿ ਐਤਕੀ ਬਾਜ਼ਾਰਾਂ 'ਚ ਡੋਰਾਂ ਲਗਾਉਣ ਦੀ ਰੌਣਕ ਦੁਬਾਰਾ ਆ ਗਈ।
ਹੂੰ ਹੂੰ
ਇਸ ਵਾਰ ਨਹੀਂ ਜੀ ਹੈਗੀ, ਕਿਤੇ ਚੱਲ ਜਾਓ ਅੱਡਾ ਕੋਈ ਨਹੀਂ ਜੇ ਲੱਗਾ ਦਾ।
ਤੇ ਇਸ ਬੋਰਡ ਤੋਂ ਬਾਅਦ ਵੀ ਤੁਹਾਡੇ ਕੋਲ ਗਾਹਕ ਆਂਦੇ ਆ ਗੱਟੂ ਮੰਗਣ?
ਸਰ, ਮੰਗਦੇ ਨੇ ਤਾਂ ਹੀ ਇਹ ਲਗਾਇਆ ਵਾ।
ਹੂੰ
ਦੇਖੋ, ਪਬਲਿਕ ਆਂਦੀ ਆ, ਉਹ ਕਹਿੰਦੀ ਆ ਗੱਟੂ ਦੇ ਦਿਓ। ਜਿਹੜੇ ਬੱਚੇ ਆ, ਜਿਹੜੇ ਹੁਣ ਯੰਗ ਹੋ ਗਏ ਨੇ ਏਜ ਦੇ, ਜਿਨ੍ਹਾਂ ਨੇ, ਦੇਖੋ ਅਸੀਂ ਮਾਝੇ ਵਾਲੀ ਡੋਰ ਨਾਲ ਗੁੱਡੀ ਚੜਾਈ ਹੈ।
ਤੁਸੀਂ ਸਮਝ ਗਏ ਵੀ ਗੱਟੂ ਨੁਕਸਾਨਦੇਹ ਆ, ਗਾਹਕ ਬੋਰਡ ਲੱਗਣ ਦੇ ਬਾਵਜੂਦ ਤੁਹਾਡੇ ਕੋਲ ਆ ਕੇ ਮੰਗਦਾ, ਫਿਰ ਤੁਸੀਂ ਉਹਨੂੰ ਸਮਝਾਉਂਦੇ ਹੋ ਕਿ ਨਾ ਹੀ ਸਿਰਫ ਕਰ ਦਿੰਦੇ ਵੀ ਨਹੀਂ ਹੈਗਾ?
ਨੁਕਸਾਨਦਾਇਕ ਸਰ, ਉਹਨੂੰ ਪੂਰਾ ਸਮਝਾਈਦਾ ਕਿ ਜੇ ਤੁਹਾਡੇ ਬੱਚੇ ਦਾ ਗਲਾ ਕਰ ਜੇ ਤੇ ਕੀ ਕਰੋਗੇ?
ਹੂੰ
ਫਿਰ ਕਈ ਪੇਰੈਂਟਸ ਅੱਛੇ ਨੇ, ਉਹ ਸਮਝਦੇ ਨੇ ਕਿ ਠੀਕ ਗੱਲ ਹੈ ਜੇ ਸਾਡੇ। ਦੇਖੋ ਸਰ, ਇਹ 'ਚ ਕਰੰਟ ਆਉਂਦਾ, ਉਹਨਾਂ ਨੂੰ ਇਹ ਗੱਲ ਕਹੀਦੀ ਹੈ ਕਿ ਤੁਸੀਂ ਥੱਲੇ ਹੋਣਾ ਕੰਮ ਕਰਦੇ, ਬੱਚਾ ਕੋਠੇ ਗੁੱਡੀ ਚੜਾ ਰਿਹਾ, ਅਗਰ ਮੰਨ ਲਓ ਕਿਤੇ ਗਿਆਰਾਂ ਕੇ ਵੀ ਤੇ ਤਾਰ ਪੈ ਗਈ, ਡੋਰ ਪੈ ਗਈ, ਉਤੋਂ ਕਰੰਟ ਜਿਹੜਾ ਵਾ ਤੁਹਾਡੇ ਬੱਚੇ ਨੂੰ ਪਾਸ ਹੋ ਗਿਆ, ਤੁਸੀਂ ਤਾਂ ਬਚਾ ਵੀ ਨਹੀਂ ਸਕਣਾ ਉਹਨੂੰ।
ਹੂੰ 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 ਪਰ ਕਹਿੰਦੇ ਨਾ, ਕਈ ਦੁਕਾਨਦਾਰ ਕਹਿੰਦੇ ਕਿ ਸਾਡੀ ਗਾਹਕੀ 'ਚ ਫਰਕ ਪੈ ਜਾਂਦਾ ਗੱਟੂ ਨਾਲ ਵੇਚੇ।
ਕਈ ਸਮਝਦੇ ਨੇ। ਉਸ ਤੋਂ ਬਾਅਦ ਸਰ ਮੈਂ ਤੁਹਾਨੂੰ ਹੁਣ ਇੱਕ ਗੱਲ ਕਹੀ ਹੈ, ਇਹ ਸ਼ੌਂਕ ਨਾਲ ਕੰਮ ਕੀਤਾ। ਮੈਂ ਪਹਿਲੇ ਸਾਲ ਵੀ ਨਾ, ਮੇਰੇ ਕੋਲ ਜਦੋਂ ਇੱਥੇ ਗੱਟੂ ਦਾ ਚੱਲਦਾ ਸੀ ਟ੍ਰੈਂਡ, ਉਦੋਂ ਵੀ ਮੈਂ ਬੰਦ ਜਦੋਂ ਕੀਤਾ ਨਾ, ਮੈਨੂੰ ਦੁਕਾਨਦਾਰ ਆ ਕੇ, ਤੁਹਾਡੇ ਵਰਗੇ ਪੱਤਰਕਾਰ ਆ ਕੇ ਕਹਿੰਦੇ ਸੀ, ਖੋਲਦਾ ਜੀ ਗੁੱਡੀ ਨਹੀਂ ਵਿਕੇ, ਕੀ ਕਰ ਲਓਗੇ? ਮੈਂ ਕਿਹਾ ਅੱਜ ਹੀ ਸ਼ਟਰ ਬੰਦ ਕਰ ਦਾਂਗੇ ਨਾ, ਤਾਂ ਵੀ ਪਰਵਾਹ ਨਹੀਂ।
ਜ਼ਿੰਮੇਵਾਰ ਕਿਹਨੂੰ ਸਮਝਦੇ ਹੋ ਕਿ ਜਿਹੜਾ ਹਾਲੇ ਵੀ ਤੁਸੀਂ ਕਿਹਾ ਪਿਛਲੇ ਸਾਲ ਨਹੀਂ ਸੀ ਵਿਕਿਆ ਬਟਾਲੇ 'ਚ, ਪਰ ਅੱਜ ਵਿਕ ਰਿਹਾ, ਕੌਣ ਜ਼ਿੰਮੇਵਾਰ ਆ ਫਿਰ?
ਸਰ ਸਰ ਮੈਂ ਦੇਖੋ ਤੁਹਾਨੂੰ ਇੱਕ ਗੱਲ ਕਹੀ ਹੈ ਕਿ ਤੁਸੀਂ ਇੱਕ ਪਿਛਲੀ ਵਾਰ ਖਬਰ ਕੀਤੀ ਸੀ ਕਿ ਅੱਡਿਆਂ ਤੇ ਰੌਣਕ ਆ ਗਈ ਡੋਰਾਂ ਲਗਾਉਣ ਵਾਲਿਆਂ ਨੂੰ, ਐਤਕੀ ਕਿਉਂ ਨਹੀਂ ਹੈਗੀ?
ਮੈਂ ਉਹ ਸਮਝ ਗਿਆ, ਮੈਂ ਉਹ ਸਮਝ ਗਿਆ, ਮੈਂ ਸਮਝ ਗਿਆ, ਪਰ ਮੈਂ ਸਮਝ ਗਿਆ ਜ਼ਿੰਮੇਵਾਰ ਕੌਣ ਆ ਫਿਰ ਇਹਦੇ ਪਿੱਛੇ?
ਸਰ ਦੇਖੋ, ਜ਼ਿੰਮੇਵਾਰ ਸਾਡਾ ਪ੍ਰਸ਼ਾਸਨ ਹੈ।
ਹੂੰ ਕੱਲਾ ਪ੍ਰਸ਼ਾਸਨ ਹੀ, ਕੱਲਾ ਪ੍ਰਸ਼ਾਸਨ ਹੀ?
ਦੇਖੋ ਇੱਕ ਵਾਰੀ ਨਹੀਂ ਸਰ, ਪ੍ਰਸ਼ਾਸਨ ਦਾ ਕੰਮ ਹੈ ਸਖਤੀ ਕਰਨਾ, ਕਾਨੂੰਨ ਨੂੰ ਸਹੀ ਤਰੀਕੇ ਨਾਲ ਚਲਾਉਣਾ ਕੰਮ ਹੈ ਪ੍ਰਸ਼ਾਸਨ ਦਾ।
ਹੂੰ ਹੂੰ
ਦੇਖੋ ਐਸ ਐਸ ਪੀ ਸਾਹਿਬ ਨੂੰ ਅੱਜ ਤਿੰਨ ਮਹੀਨੇ ਪਹਿਲਾਂ, ਦੋ ਕੁ ਮਹੀਨੇ ਹੋ ਗਏ ਨੇ, ਕਮਿਊਨਿਟੀ ਹਾਲ ਮੀਟਿੰਗ ਹੋਈ ਸੀ ਇੱਕ, ਮੈਂ ਉਹਦੇ 'ਚ ਖਲੋ ਕੇ ਆਹ ਵਾਲਾ ਕੁਐਸਚਨ ਕੀਤਾ ਕਿ ਸਰ ਗੱਟੂ ਤੁਹਾਡੇ ਘਰ ਦੇ ਬਾਹਰ ਵਿਕ ਰਿਹਾ, ਤੁਹਾਡੇ ਥਾਣਾ ਸਿਟੀ ਦੇ ਬਾਹਰ ਵਿਕ ਰਿਹਾ, ਪਰ ਕੋਈ ਐਕਸ਼ਨ ਨਹੀਂ ਲਿਆ ਗਿਆ।
ਹੂੰ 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 ਹੂੰ
ਮੇਬੀ ਇਸ ਵੇਲੇ ਉਹਨਾਂ ਨੂੰ ਆਪਣੇ ਥਾਣਿਆਂ ਦੀ ਪਈ ਦੀ ਹੈ ਕਿ ਥਾਣੇ ਦੀ ਕੰਧਾਂ ਉੱਚੀਆਂ ਕਰਵਾਉਣੀਆਂ, ਉਹਨਾਂ ਨੂੰ ਵਿਚਾਰਿਆਂ ਨੂੰ ਧਮਕੀ ਮਿਲੀ ਦੀ ਹੈ, ਹੋ ਸਕਦਾ ਉਹਦਾ ਕਾਰਨ ਹੋਵੇ ਇੱਕ।
ਹੂੰ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ, ਪਰ ਅਸੀਂ ਖੁਦ ਆਪ ਜ਼ਿੰਮੇਵਾਰ ਨਹੀਂ ਹੈਗੇ ਇਹਦੇ ਪਿੱਛੇ।
ਸਰ ਹੈਗੇ ਆ, ਅਸੀਂ ਵੇਖੋ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਅੱਜ ਬੋਰਡ ਲਗਾਇਆ, ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਮੇਰੀ ਗੱਲ ਨੂੰ ਕਿੱਥੇ ਦਾ ਕਿੱਥੇ ਪਹੁੰਚਾ ਰਹੇ ਹੋ, ਮਾਂ ਪਿਓ ਤੱਕ ਪਹੁੰਚ ਰਹੀ ਹੈ, ਮਾਂ ਪਿਓ ਦੀ ਜ਼ਿੰਮੇਵਾਰੀ ਜਿਹੜੀ ਬਣਦੀ ਬੱਚਿਆਂ ਨੂੰ ਉਹ ਲੈ ਕੇ ਦੇ ਰਹੇ ਆ।
ਹੂੰ ਹੂੰ ਹੂੰ
ਪਰ ਸਰ ਡਰ ਵੀ ਬਹੁਤ ਜ਼ਰੂਰੀ ਹੈ।
ਹੂੰ
ਤੁਸੀਂ ਅੱਜ ਦੋ ਦਿਨ ਵਾਸਤੇ, ਇਹ ਸੰਡੇ ਆ ਰਿਹਾ, ਮੈਂ ਐਸ ਐਸ ਪੀ ਸਾਹਿਬ ਨੂੰ ਗੌਰ ਕਰਾਂਗਾ, ਦੋ ਦਿਨਾਂ ਲਈ ਸ਼ਹਿਰ 'ਚ ਡਰੋਨ ਚਲਾ ਦਿਓ, ਲੋਕਾਂ ਦੇ ਘਰਾਂ 'ਚੋਂ ਉੱਪਰਾਂ ਤੋਂ ਜਾ ਕੇ ਕੋਠਿਆਂ ਤੋਂ ਲੈ ਕੇ ਪਲੈਂਟੀ ਲਾਓ, ਲੋਕਾਂ ਨੂੰ ਤੁਸੀਂ ਗੱਟੂ ਨਾਲ ਡੋਰ ਚੜਾ ਰਹੇ ਹੋ।
ਹੂੰ ਹੂੰ
ਸਰ ਤੁਸੀਂ ਦੂਰ ਕੀ ਜਾਣਾ, Instagram ਖੋਲੋ, ਉਹ 'ਚ ਦਿਖਾ ਰਹੇ ਨੇ ਗੱਟੂ ਕਿੰਨੇ ਦਾ ਮਿਲ ਰਿਹਾ, ਆਨਲਾਈਨ ਗੱਟੂ ਮਿਲ ਰਿਹਾ।
ਹੂੰ ਜਿਹੜੇ ਜਿਹੜੇ ਤੁਹਾਡੇ ਕੋਲ ਗ੍ਰਾਹਕ ਆ ਰਹੇ, ਫਿਰ ਉਹਨਾਂ ਨੂੰ ਕੀ ਸਮਝਾ ਰਹੇ ਹੋ?
ਸਰ ਦੇਖੋ ਗਾਹਕ ਜਿਹੜਾ ਤਾਂ ਸਰ ਸਮਝ ਸਕਦਾ ਵਾ ਉਹ ਦੂਜੀ ਡੋਰ ਲੈ ਕੇ ਜਾ ਰਿਹਾ, ਜਿਹੜਾ ਨਹੀਂ ਸਮਝਦਾ ਉਹਨੂੰ ਕਹੀਦਾ ਚੰਗਾ ਭਾ ਜਿੱਥੋਂ ਮਿਲਦਾ ਲੈ ਲੈ।
ਹੂੰ ਤੇ ਪਤੰਗਾਂ ਵੀ ਨਹੀਂ ਲੈ ਕੇ ਜਾਂਦਾ ਹੋਣਾ।
ਸਰ ਕੋਈ ਫਰਕ ਨਹੀਂ ਹੈ। ਦੇਖੋ ਪਤਾ ਕੀ ਹੁੰਦਾ, ਮੈਂ ਤੁਹਾਨੂੰ ਇੱਕ ਗੱਲ ਦੱਸਿਆ ਕਿ ਜੇ ਆਪਾਂ ਸਿਰਫ ਆਪਣੇ ਹੀ ਪ੍ਰੋਫਿਟ ਨੂੰ ਦੇਖਣਾ ਹੋਵੇ ਫਿਰ ਅਸੀਂ ਲਿਆ ਕੇ ਗੱਟੂ ਵੇਚੇ। ਮੈਂ ਤੁਹਾਨੂੰ ਜਿੱਦਾਂ ਦੱਸਿਆ, ਮੈਂ ਪਹਿਲੇ ਸਾਲ ਵੇਚਿਆ, ਮੈਨੂੰ ਨਹੀਂ ਸੀ ਪਤਾ ਗੱਟੂ ਚੀਜ਼ ਕੀ ਹੈ।
ਹੂੰ
ਪਤੰਗਾਂ ਲਿਆਂਦੀਆਂ, ਦੁਕਾਨਦਾਰਾਂ ਕੋਲ ਪਤੰਗਾਂ ਲਿੱਤੀਆਂ, ਉਹ ਕਹਿੰਦੇ ਜੀ, ਉਹਨਾਂ ਨੂੰ ਪੁੱਛਿਆ ਡੋਰ, ਉਹ ਕਹਿੰਦੇ ਜੀ ਆਹ ਚੱਲਦੀ ਹੈ, ਆਪਾਂ ਲੈ ਆਂਦੀ, ਆਪਾਂ ਵੇਚੀ। ਪਰ ਉਸ ਤੋਂ ਬਾਅਦ ਜਦੋਂ ਪਤਾ ਲੱਗਾ ਨਹੀਂ ਯਾਰ ਇਹ ਤਾਂ ਡੇਂਜਰਸ ਹੈਗੀ ਹੈ, ਇਹ ਕਿਸੇ ਦੇ ਵੀ ਗਲੇ 'ਚ ਵੱਜ ਸਕਦੀ ਹੈ, ਕਿਸੇ ਨੂੰ ਨੁਕਸਾਨ ਦੇ ਸਕਦੀ ਹੈ, ਆਪਾਂ ਨੂੰ ਛੱਡਤਾ।
ਜੀ ਬਿਲਕੁਲ, ਇਸ ਦੁਕਾਨਦਾਰ ਦੇ ਵੱਲੋਂ ਮੰਨਿਆ ਕਿ ਮੈਂ ਪਹਿਲਾਂ ਵੇਚਦਾ ਰਿਹਾ ਗੱਟੂ, ਪਰ ਹੁਣ ਜਦੋਂ ਸਮਝ ਆ ਗਈ ਕਿ ਇਹ ਗੱਟੂ ਡੋਰ ਜਿਹੜੀ ਹੈ ਖਤਰਨਾਕ ਹੈ ਵਾਤਾਵਰਨ ਲਈ ਵੀ, ਪੰਛੀਆਂ ਲਈ ਵੀ ਤੇ ਇਨਸਾਨ ਦੇ ਲਈ ਵੀ, ਤਾਂ ਉਸ ਤੋਂ ਬਾਅਦ ਜੇ ਦੇਖਿਆ ਜਾਵੇ ਤਾਂ ਇਹਨਾਂ ਨੇ ਬੋਰਡ ਲਗਾ ਦਿੱਤਾ ਕਿ ਗੱਟੂ ਮੰਗਕੇ ਸ਼ਰਮਿੰਦਾ ਨਾ ਕਰੋ।
ਸਰ ਆਹ ਦੇਖੋ, ਆਹ ਦੇਖੋ, ਆਹ ਦੇਖੋ, ਮੈਂ ਨਾ ਮੈਂ ਮੈਂ ਤੁਹਾਨੂੰ ਤੁਹਾਡੇ ਕੈਮਰਾਮੈਨ ਇੱਕ ਮਿੰਟ ਕਹਾਂਗਾ ਕਿ ਇੱਧਰ ਕੈਮਰਾ ਕਰੋ।
ਤਾਂ ਦੂਸਰੇ ਪਾਸੇ ਇਹ ਇਹ ਕੀ ਚੀਜ਼ ਹੈ?
ਆਹ ਦੇਖੋ, ਇਹ ਮੈਂ ਡੋਰ ਬਣਵਾਈ ਹੈ, ਇਹ ਮੈਂ ਸਪੈਸ਼ਲ ਬਰੇਲੀ ਤੋਂ ਜਾ ਕੇ ਬਣਵਾਈ ਹੈ, ਤਿੰਨ ਸਾਲ ਹੋ ਗਏ ਮੈਨੂੰ ਵੇਚਦੇ ਨੂੰ।
ਹੂੰ ਹੂੰ
ਪਹਿਲੇ ਸਾਲ ਘੱਟ ਵਿਕੀ ਹੈ, ਉਸ ਤੋਂ ਪਿਛਲੇ ਸਾਲ ਬਹੁਤ ਵਿਕੀ ਹੈ। ਲਾਸਟ ਦਿਨ ਵੀ ਇਹਦੀ ਡਿਮਾਂਡ ਬਹੁਤ ਜ਼ਿਆਦਾ ਹੀ, ਸਾਡੇ ਕੋਲ ਮਾਲ ਨਹੀਂ ਸੀ ਹੈਗਾ। ਕਾਰਨ ਸੀਗਾ ਕਿ ਪਿਛਲੇ ਸਾਲ ਗੱਟੂ ਨਹੀਂ ਵਿਕਿਆ, ਬਟ ਇਸ ਵਾਰ ਇਹਦੀ ਡਿਮਾਂਡ ਜਿਹੜਾ ਘੱਟ ਹੈ। ਕਾਰਨ ਕੀ ਹੈ ਕਿ ਗੱਟੂ ਸ਼ਰੇਆਮ ਮਿਲਦਾ ਪਿਆ ਸਰ।
ਹੂੰ
ਮੈਂ ਤਾਂ ਤੁਹਾਡੇ ਮਾਧਿਅਮ ਤੋਂ ਵੀ ਡੀਸੀ ਸਾਹਿਬ ਨੂੰ ਕਹਾਂਗਾ ਕਿ ਦਫ਼ਤਰ 'ਚ ਬੈਠ ਕੇ ਇੱਕ ਚਿੱਠੀ ਕੱਢ ਦੇਣਾ, ਕੱਲਾ ਇੰਨੀ ਗੱਲ ਕਹਿਣ ਨਾਲ ਕਿ ਬਟਾਲੇ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਗੱਟੂ ਦੀ, ਪਲਾਸਟਿਕ ਡੋਰ ਦੀ, China dor ਦੀ ਪਾਬੰਦੀ ਹੈ। ਅਗਰ ਕੋਈ ਉਹਦੀ ਸਟੋਰ ਕਰਦਾ ਜਾਂ ਉਹਨੂੰ ਵੇਚਦਾ ਵਾ ਤਾਂ ਉਹਦੇ ਤੇ ਭਾਰੀ ਜੁਰਮਾਨਾ ਜਾਂ ਪਰਚਾ ਦਰਜ ਕੀਤਾ ਜਾਏਗਾ। ਇੱਕ ਪਰਚਾ ਦਸ ਦਿਨ ਕੀਤਾ ਹੋਇਆ ਨਹੀਂ ਹੋਇਆ ਸਰ। ਦੇਖੋ, ਮੈਂ ਬੜੀ ਸਹੀ ਤੁਹਾਨੂੰ ਇੱਕ ਗੱਲ ਕਹਿ ਰਿਹਾ, ਵੇਖੋ ਤੁਸੀਂ ਵੀ ਪੜ੍ਹੇ ਲਿਖੇ ਹੋ, ਤੁਸੀਂ ਪੱਤਰਕਾਰਤਾ 'ਚ ਮਾਹਿਰ ਹੋ। ਇਸ ਵੇਲੇ ਤੁਸੀਂ ਵੀ ਪਿਛਲੇ ਸਾਲ ਅੱਡਿਆਂ ਦੀ ਖਬਰ ਕੀਤੀ ਸੀ। ਕਿਉਂ ਕੀਤੀ? ਕਿਉਂਕਿ ਪਿਛਲੇ ਸਾਲ ਡੀਸੀ ਸਾਹਿਬ ਨੇ ਬਹੁਤ ਨਕੇਲ ਪਾਈ ਸੀ। ਮੇਰੀ ਉਹਨਾਂ ਨਾਲ ਡੇਲੀ ਗੱਲ ਹੁੰਦੀ ਸੀ, ਡੀਸੀ ਸਾਹਿਬ ਅੱਜ ਇਸ ਵੇਲੇ ਇਹ ਵਿਕਦਾ ਪਿਆ ਵਾ, ਉਹਨਾਂ ਨੇ ਉਸੇ ਵੇਲੇ ਪ੍ਰਸ਼ਾਸਨ ਨੇ ਸਖਤੀ ਕਰਨੀ। ਐਸਐਸਪੀ ਸਾਹਿਬ ਪਿਛਲੇ ਸੀਗੇ, ਉਹਨਾਂ ਨੇ ਬਹੁਤ ਸਖਤੀ ਕੀਤੀ। ਪਰ ਮੈਨੂੰ ਆਪ ਨਹੀਂ ਖੁਦ ਨਹੀਂ ਇਹ ਸਮਝ ਆ ਰਹੀ ਕਿ ਮੈਂ ਖੁਦ ਸਾਰੀ ਮੀਡੀਆ ਦੇ ਵਿੱਚ ਇੰਨੀ ਗੱਲ ਕਹੀ ਐਸਐਸਪੀ ਸਾਹਿਬ ਨੂੰ, ਸਾਡਾ ਸਾਥ ਲਓ।
ਬਾਊ ਲੈ ਲਈ ਆ, ਲੈ ਲਈ ਆ।
ਦੇਖੋ ਸਰ, ਮੈਂ ਇੱਕ ਚੀਜ਼ ਕਹਾਂਗਾ ਕਿ ਡੀਸੀ ਸਾਹਿਬ ਅੱਜ ਇੱਕ ਹੁਕਮ ਕਰ ਦੇਣਾ, ਦਸ ਦਿਨ ਕਿਸੇ ਦੇ ਘਰੋਂ ਖੰਘ ਦੀ ਆਵਾਜ਼ ਨਹੀਂ ਆਣੀ ਚਾਹੀਦੀ। ਮੇਰੇ ਖਿਆਲ 'ਚ ਖੰਘ ਦੀ ਆਵਾਜ਼ ਨਹੀਂ ਆਊਗੀ।
ਜੀ ਬਿਲਕੁਲ, ਕਹਿੰਦੇ ਰਹੇ ਕਿ ਜਿੱਥੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ, ਉੱਥੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਆ, ਮਾਪਿਆਂ ਦੀ ਜ਼ਿੰਮੇਵਾਰੀ ਵੀ ਬਣਦੀ ਆ ਕਿ ਗੱਟੂ ਡੋਰ ਨੂੰ ਨਾ ਵਰਤਿਆ ਜਾਵੇ, ਕਿਉਂਕਿ ਇਹਦੇ ਨਾਲ ਪਰਿਆਵਰਨ ਦੂਸ਼ਿਤ ਹੁੰਦਾ ਹੀ ਹੈ, ਨਾਲ ਨਾਲ ਲੋਕਾਂ ਨੂੰ ਵੀ ਨੁਕਸਾਨ ਪਹੁੰਚਦਾ ਹੈ।
ਹੁਣ ਅਸੀਂ ਮੈਂ ਇਹ ਦੇਖੋ ਪਪਾਲ ਜੀ, ਮੈਂ
ਇੱਕ ਮਿੰਟ, ਮੈਂ ਗ੍ਰਾਹਕਾਂ ਨਾਲ ਗੱਲ ਕਰ ਲਾਂ, ਫਿਰ ਉਸ ਤੋਂ ਬਾਅਦ ਮੈਂ ਤੁਹਾਡੇ ਕੋਲ ਵੀ ਆਉਣਾ। ਭਾਜੀ ਭਾਜੀ ਕੀ ਕਹਿਣਾ ਚਾਹੁੰਦੇ ਹੋ, ਗੱਟੂ ਡੋਰ ਕਿਉਂ ਜ਼ਿਆਦਾ ਇਸਤੇਮਾਲ ਕਰਦੇ ਆ ਲੋਕ? ਜਿੱਦਾਂ ਕਿਹਾ ਵੀ ਜਾਂਦਾ ਕਿ ਗੱਟੂ ਡੋਰ ਤੋਂ ਨੁਕਸਾਨ ਹੁੰਦਾ। ਤੁਸੀਂ ਵੀ ਪਤੰਗਾਂ ਲੈਣ ਆਏ ਹੋ, ਗੱਟੂ ਲੈ ਲਿਆ ਕਿ ਕਿੱਦਾਂ?
ਨਹੀਂ, ਗੱਟੂ ਨਹੀਂ ਵੇਚਦੇ, ਪਤੰਗਾਂ ਵਿੱਚ ਦੁਕਾਨ ਤੇ ਖੜਨ ਵਾਸਤੇ ਲਈ।
ਅੱਛਾ, ਤੇ ਗੱਟੂ ਡੋਰ ਦਾ ਕਿਉਂ ਜ਼ਿਆਦਾ ਇਸਤੇਮਾਲ ਕਰਦੇ ਜਦ ਪਤਾ ਵੀ ਆ ਇਹਦਾ ਨੁਕਸਾਨ ਹੁੰਦਾ?
ਹਾਂਜੀ। ਨੁਕਸਾਨ ਹੁਣ ਨਿਆਣਿਆਂ ਦੇ ਰੀਝਾਂ ਵਾ, ਜਿਹੜੇ ਜਿਹਨੇ ਡਾਉਣੀ ਉਹਨੇ ਡਾਉਣੀ ਡਾਉਣੀ
ਹੂੰ
ਵੜਦੀ ਜ਼ਿਆਦਾ ਡੋਰ ਉਹ।
ਵਰਦੀ ਜ਼ਿਆਦਾ ਵਾ। ਹਰ ਕੋਈ ਕਹਿੰਦਾ ਅਸੀਂ ਵੱਢੀਏ, ਅਸੀਂ ਵੱਢੀਏ।
ਹੂੰ ਪਰ ਜਿਹੜਾ ਉਹਦਾ ਨਾਲ ਨੁਕਸਾਨ ਹੁੰਦਾ।
ਅਗਲੇ ਨੇ ਨੁਕਸਾਨ ਤੇ ਇਹ ਥੋੜ੍ਹੀ ਪਤਾ ਕਿ ਨੁਕਸਾਨ ਕਿਹਦਾ ਹੁੰਦਾ ਵਾ। ਜਿਹਨੇ ਡਾਉਣੀ ਤੋਂ ਡਾਈ ਜਾਣੀ ਹੈ।
ਹੂੰ ਚਾਹੀਦਾ ਕੀ ਹੈ ਵੈਸੇ?
ਹਾਂਜੀ। ਧਾਗੇ ਵਾਲੀ ਡੋਰ ਚਾਹੀਦੀ, ਧਾਗੇ ਵਾਲੀ।
ਸਰ ਰੁਜ਼ਗਾਰ ਆਏਗਾ।
ਜੀ ਬਿਲਕੁਲ, ਕਹਿੰਦੇ ਧਾਗੇ ਵਾਲੀ ਡੋਰ ਚਾਹੀਦੀ ਆ।
ਨੁਕਸਾਨ ਰਹਿਤ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਭਾਈ, ਗੱਟੂ ਡੋਰ?
ਸਰ, ਸਰਕਾਰ ਨੂੰ ਪਤਾ ਨਹੀਂ ਵੀ ਅਹ, ਵਿਕਦੀ ਪਈ ਗੱਟੂ, ਸਾਰਾ ਪਤਾ ਉਹਨਾਂ ਨੂੰ, ਫਿਰ ਬੰਦ ਕਿਉਂ ਨਹੀਂ ਹੁੰਦਾ?
ਹੂੰ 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 ਹੂੰ
ਪਹਿਲਾਂ ਡੋਰਾਂ ਆਉਂਦੀਆਂ ਸੀ, ਉਹੀ ਡੋਰ ਵਿਕੇ, ਉਹੀ ਚੱਲੇ, ਕਿੰਨੇ ਵਾਰ ਲੋਕੀ ਇੰਜੋਏ ਕਰਦੇ।
ਹੂੰ ਹੂੰ
ਹੁਣ ਉਹ ਜਿਹੜਾ ਡੋਰ ਆ ਨਾ ਟੁੱਟਦੀ ਆ, ਜਾਂ ਪੰਛੀਆਂ ਨਾਲ ਅੜ ਜਾਂਦੇ ਆ, ਨਾ ਗਲੇ 'ਚ ਫਿਰ ਜਾਂਦੀ ਹੈ,
ਹੂੰ ਕਰ ਦਿਓ ਜਾਂ ਪਿਚਕਾਰੀ। ਹੂੰ ਹੂੰ
ਨਹੀਂ ਨਹੀਂ ਆ ਰਹਿਣ ਦੋ।
ਮੌਤਾਂ ਹੁੰਦੀਆਂ।
ਪਰ ਇਹਨਾਂ ਨੇ ਤਾਂ ਆਪਣੀ ਜ਼ਿੰਮੇਵਾਰੀ ਸਮਝ ਲਈ, ਇਹਨਾਂ ਨੇ ਤੇ ਵੇਚਣੀ ਬੰਦ ਕਰਤੀ
ਅਸੀਂ ਆਪ
ਪ੍ਰਿੰਟ ਵੱਖਰੇ ਕਰ ਦੋ ਨਾ ਇਹ ਪੰਜਾਹ ਪੀਸ।
ਡੋਰ ਦੀ, ਤਾਂ ਤੁਹਾਨੂੰ ਆਪਣੀ ਆਪ ਨੂੰ ਨਹੀਂ ਜ਼ਿੰਮੇਵਾਰੀ ਸਮਝਣੀ ਚਾਹੀਦੀ?
ਅਸੀਂ ਆਪ ਅੱਜ ਤੱਕ ਨਹੀਂ ਵੇਚਿਆ, ਨਾ ਵਧਾਈ ਉਹਦੇ ਨਾਲ।
ਨਹੀਂ, ਇਹ ਕਰੋ ਸਹੀ ਫਿਰ।
ਹੂੰ
ਚਲੋ ਵ- ਵਧਾਈਆਂ ਡੋਰ, ਦੂਜੀ ਡੋਰ ਨਾਲ ਵਧਾਈਆਂ ਸੀ ਗੁੱਡੀਆਂ।
ਹੂੰ
ਉਹ ਜਦੋਂ ਛੱਡ ਛੜੀਆਂ ਇਹ ਮੁੜ ਕੇ ਨਾ ਵੇਚਿਆ, ਗੁੱਡੀ ਵੇਚੀ ਦੀ ਹੈ।
ਲੱਗਦਾ ਮਾਪਿਆਂ ਨੂੰ ਵੀ ਕਹਿਣਾ ਚਾਹੀਦਾ, ਬੱਚਿਆਂ ਨੂੰ ਮਨਾ ਕਰਨਾ ਚਾਹੀਦਾ ਡੋਰ ਲਿਆਉਣ ਤੋਂ।
ਹਾਂਜੀ, ਸਹੀ ਗੱਲ ਹੈ।
ਸਰ ਜੀ, ਅਸੀਂ ਚਾਰ ਸਾਲ ਤੋਂ ਮਤਲਬ ਪਤੰਗ ਹੀ ਵੇਚ ਰਹੇ ਹਾਂ।
ਹੂੰ
ਇਹ ਆਪਣਾ ਧਾਗੇ ਵਾਲੀ ਡੋਰ ਵੇਚ ਰਹੇ ਹਾਂ।
ਹੂੰ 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 ਠੀਕ ਹੈ।
ਸਾਡੀ ਚੈੱਕ ਵੀ ਕਰ ਸਕਦੇ ਜਾ ਕੇ।
ਆਪਣੀ ਕਿੱਥੇ ਦੁਕਾਨ?
ਅਸੀਂ ਧਿਆਨਪੁਰ ਤੋਂ ਆਏ ਹਾਂ।
ਠੀਕ ਹੈ। ਤੇ ਤੁਹਾਡੇ ਕੋਲ ਮੰਗਦੇ ਆ ਕੇ ਫਿਰ ਗੱਟੂ ਉੱਥੇ?
ਮੰਗਦੇ ਸਰ ਜੀ, ਅਸੀਂ ਅਸੀਂ ਵੇਚਦੇ ਨਹੀਂ, ਪਤਾ ਕਰ ਲਓ ਹੋਰ ਕਿਤੋਂ।
ਸਰ ਗੱਲ ਗੱਲ ਪਤਾ ਕੀ ਆ ਜਾਂਦੀ ਭੋਪਾਲ ਜੀ, ਦੇਖੋ ਪਬਲਿਕ ਨੂੰ ਚੀਜ਼ ਲੈਣੀ ਹੈ।
ਬਿਲਕੁਲ ਬੱਚੇ ਦੇ ਲਾਗੇ ਨਹੀਂ ਜਾਂਦੇ।
ਹੂੰ
ਦੇਖੋ ਮੈਂ ਤੁਹਾਨੂੰ ਇੱਕ ਗੱਲ ਕਹੀ ਹੈ ਕਿ ਸਾਰੀ ਦੁਕਾਨਾਂ ਤੇ ਵਿਕ ਰਿਹਾ ਇਸ ਵੇਲੇ।
ਹੂੰ
ਹੁਣ ਤੁਸੀਂ ਅੰਦਰ ਚੱਲ ਜਾਓ ਸ਼ਹਿਰ ਦੇ ਅੰਦਰ, ਜਿੰਨਾ ਮਰਜ਼ੀ ਲੈ ਲਓ।
ਹੂੰ
ਮਤਲਬ ਮੈਂ ਨਹੀਂ ਕਹਿੰਦਾ ਕਿ ਸਰਕਾਰ ਦੀ ਇਕੱਲੀ ਜ਼ਿੰਮੇਵਾਰੀ ਹੈ, ਮਾਂ ਪਿਓ ਦੀ ਜ਼ਿੰਮੇਵਾਰੀ ਬਣਦੀ ਹੈ। ਮਾਂ ਪਿਓ ਰੋਕਦੇ ਵੀ ਨੇ।
ਹੂੰ
ਬੜੇ ਬੜੇ ਜ਼ਿਆਦਾ ਬੱਚੇ ਜਿਹੜੇ ਆ ਮਾਂ ਪਿਓ ਦੇ ਕਹਿਣ ਤੇ ਰੁਕੇ ਆ।
ਹੂੰ
ਜਦੋਂ ਸਕੂਲਾਂ ਦੇ ਵਿੱਚੋਂ ਪ੍ਰੇਅਰ 'ਚੋਂ ਇੰਨੀ ਗੱਲ ਪ੍ਰਿੰਸੀਪਲ ਸਾਹਿਬ ਕਹਿ ਦਿੰਦੇ ਆ, ਉਹਨਾਂ ਦੇ ਟੀਚਰਸ ਕਹਿ ਦਿੰਦੇ ਆ ਕਿ ਪਲਾਸਟਿਕ ਦੀ ਡੋਰ ਨਹੀਂ ਚੜਾਉਣੀ ਤੁਸੀਂ, ਉਹ ਵੀ ਰੁਕਦੇ ਨੇ।
ਹੂੰ
ਪਰ ਕਿਤੇ ਗੱਲ ਆ ਜਾਂਦੀ ਡਰ ਦੀ।
ਹੂੰ
ਜਿਹੜਾ ਡਰ ਜਿਹੜਾ ਵਾ, ਜਦੋਂ ਤੱਕ ਬੱਚੇ ਦੇ ਮਨ 'ਚ ਆਪਾਂ ਡਰ ਨਹੀਂ ਪਾਵਾਂਗੇ, ਉਹ ਉਹ ਬੱਚਾ ਰੁਕੇਗਾ ਨਹੀਂ।
ਹੂੰ
ਦੇਖੋ ਮੈਂ ਇਹੀ ਗੱਲ ਕਰਨਾ ਕਿ ਐਸ ਐਸ ਪੀ ਸਾਹਿਬ ਇੱਕ ਦਿਨ ਸਿਰਫ ਆਪਣੀ ਟੀਮਾਂ ਕੱਢਣ, ਦੁਕਾਨਾਂ ਦੇ ਕਿਤੇ ਨਹੀਂ ਮਿਲਣਾ। ਦੇਖੋ ਜੇ ਤੁਸੀਂ ਕਹੋ ਨਾ ਕਿ ਦੁਕਾਨ ਤੋਂ ਕਿਸੇ ਤੋਂ ਫੜਿਆ ਜਾਏਗਾ, ਨਹੀਂ ਮਿਲੇਗਾ। ਐਤਵਾਰ ਜਾ ਕੇ ਘਰਾਂ 'ਚ ਜਿਹੜੇ ਬੱਚੇ ਉਡਾ ਰਹੇ ਨੇ ਉਹਨਾਂ ਨੂੰ ਪੁੱਛਣ ਕਿ ਤੁਸੀਂ ਕਿਹਦੇ ਕੋਲ ਲਿਆ। ਦੇਖੋ ਉਹਨਾਂ ਨੂੰ ਪੁੱਛਣ, ਉਹਨਾਂ ਦੇ ਐਕਸ਼ਨ ਲੈਣ, ਦੁਕਾਨਦਾਰਾਂ ਦੇ ਲੈਣ ਦੇ ਬਜਾਏ ਉਹਨਾਂ ਦੇ ਲੈਣ ਜਿਨ੍ਹਾਂ ਨੇ ਖਰੀਦਿਆ। ਫਿਰ ਦੂਸਰੇ ਨੰਬਰ ਤੇ ਬਟਾਲਾ ਪੁਲਿਸ ਕੋ ਆਪਣਾ ਪੇਜ ਚੱਲਦਾ ਵਾ ਬਟਾਲਾ ਪੁਲਿਸ ਦੇ ਨਾਲ, ਉਹਦੇ ਤੋਂ Facebook ਤੇ ਚੈੱਕ ਕਰਨ। ਹਰ ਬੰਦਾ ਤੇ ਅੱਜ ਕੱਲ੍ਹ ਪ੍ਰਮੋਸ਼ਨ ਕਰਨ ਡਿਆ, ਮੈਂ ਗੱਟੂ ਲੈ ਕੇ ਆਇਆ। ਚਲੋ ਬਾਕੀ ਵੀ ਛੱਡੋ, Lohri ਵਾਲੇ ਦਿਨ ਤੋਂ ਅਗਲੇ ਦਿਨ ਹੀ ਸਾਰਿਆਂ ਦੀ Facebook ਦੀ ਆਈਡੀਆਂ ਖੁਲਾ ਲੈਣ, ਜਿਹਦੇ ਹੱਥ 'ਚ ਗੱਟੂ ਨਜ਼ਰ ਆਉਂਦਾ ਉੱਤੇ ਪਰਚਾ ਦੇ ਦੇਣ।
ਜੀ ਬਿਲਕੁਲ, ਕਹਿੰਦੇ ਨੇ ਕਿ ਗੱਟੂ ਡੋਰ ਦੇ ਉੱਤੇ ਸਖਤੀ ਨਾਲ ਐਕਸ਼ਨ ਹੋਣਾ ਚਾਹੀਦਾ, ਕਿਉਂਕਿ Lohri ਦਾ ਸੀਜ਼ਨ ਚੱਲ ਰਿਹਾ ਹੈ ਤੇ ਮਾਝੇ ਦੇ ਵਿੱਚ Lohri ਵਾਲੇ ਦਿਨ patangbazi ਜ਼ਰੂਰ ਹੁੰਦੀ ਹੈ। patangbazi ਦੇ ਸ਼ੌਕੀਨ ਨੇ ਮਾਝੇ ਵਾਲੇ, ਤਾਂ ਉਦੋਂ ਗੱਟੂ ਜਿਹੜਾ ਹੈ ਉਹ ਜ਼ਿਆਦਾ ਪਸੰਦ ਕੀਤਾ ਜਾਂਦਾ। ਲੇਕਿਨ ਗੱਟੂ ਡੋਰ ਦਾ ਸਭ ਤੋਂ ਵੱਧ ਨੁਕਸਾਨ ਇਹ ਹੈ ਕਿ ਜਿੱਥੇ ਵਾਤਾਵਰਨ ਨੂੰ ਨੁਕਸਾਨ ਪਹੁੰਚਾਉਂਦਾ ਹੈ, ਉੱਥੇ ਪੰਛੀਆਂ ਨੂੰ ਵੀ ਇਸ ਦਾ ਨੁਕਸਾਨ ਹੈ, ਉਹਨਾਂ ਦੀ ਵੀ ਜਾਨ ਚਲੇ ਜਾਂਦੀ ਹੈ ਤੇ ਇਨਸਾਨੀ ਸਰੀਰ ਨੂੰ ਵੀ ਇਸ ਦਾ ਨੁਕਸਾਨ ਹੈ, ਕਿਉਂਕਿ ਇਹਦੇ ਨਾਲ ਕਈਆਂ ਨੂੰ ਜ਼ਖਮ ਹੋ ਜਾਂਦੇ ਨੇ ਤੇ ਕਈਆਂ ਦੀਆਂ ਮੌਤਾਂ ਵੀ ਹੋ ਚੁੱਕੀਆਂ ਨੇ।
ਆ ਗੱਡੀ ਨਹੀਂ ਨੀਲੇ ਨਹੀਂ ਆ, ਇੱਕ ਹੋ ਗਿਆ, ਦੋ ਹੋ ਗਏ, ਭਰਾ ਦਾ ਇਹਨਾਂ ਦੇ
ਪਰ ਨਾਲ ਦੀ ਨਾਲ ਜੇ ਗੱਲ ਕੀਤੀ ਜਾਵੇ ਇਸ ਦੁਕਾਨਦਾਰ ਦੀ, ਤਾਂ ਇਸ ਨੇ ਵੀ ਜ਼ਿੰਮੇਵਾਰੀ ਸਮਝਦੇ ਹੋਏ ਬੋਰਡ ਲਗਾ ਦਿੱਤਾ ਹੈ ਕਿ ਗੱਟੂ ਮੰਗਕੇ ਸ਼ਰਮਿੰਦਾ ਨਾ ਕਰੋ।
ਚਾਰ ਪੰਜ ਸੌ ਚਾਰ ਪੰਜ ਸੌ ਲੈਣੀ ਆ।
ਕਹਿੰਦੇ ਹਨ ਬੇਸ਼ੱਕ ਪਹਿਲਾਂ ਵੇਚਦਾ ਰਿਹਾ, ਪਰ ਸਮਝ ਆ
ਨਿਸ਼ਾਨਿਆਂ ਨਹੀਂ ਲੱਗਦਾ ਮੈਨੂੰ ਹਾਲੇ।
ਦਸ ਵੀ ਲੈਣੀ ਆ, ਪੰਜ ਵੀ ਲੈਣੀ, ਦਸ ਹੀ ਲੈਣੀ
ਚੁੱਕੀ ਹੈ ਤਾਂ ਹੁਣ ਗੱਟੂ ਵੇਚਣਾ ਬੰਦ ਕਰ ਦਿੱਤਾ। ਪ੍ਰਸ਼ਾਸਨ ਨੂੰ ਅਪੀਲ ਕਰ ਰਹੇ ਨੇ ਕਿ ਸਖਤੀ ਕੀਤੀ ਜਾਵੇ ਤਾਂ ਜੋ ਗੱਟੂ ਵਿਕਣਾ ਬੰਦ ਹੋ ਜਾਵੇ ਤੇ ਮਾਪਿਆਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਕਿ ਬੱਚਿਆਂ ਨੂੰ ਗੱਟੂ ਡੋਰ ਲੈ ਕੇ ਨਾ ਦੇਣ।
ਹੈ। ਅੱਗੇ
ਦੇਖਣਾ ਹੋਏ ਹੁਣ ਇਹ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਟੂ ਡੋਰ ਦੇ ਉੱਤੇ ਕਿੰਨੀ ਕੁ ਪਾਬੰਦੀ ਲੱਗਦੀ ਹੈ ਜਾਂ ਫਿਰ ਕਿੰਨੀ ਕੁ ਸਖਤੀ ਕੀਤੀ ਜਾਂਦੀ ਹੈ।
ਫਿਰ ਤੋਂ ਅੱਗੇ ਤਿੰਨ ਸੌ ਤੇ ਖੜੀ ਹੈ, ਫਿਰ ਤਿੰਨ ਸੌ ਤੀਹ ਤੇ ਜਾਂਦੇ ਹੋ।
ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab news, ਬਟਾਲਾ।
ਮੈਡਮ ਕੋ ਕਾਪੀ ਦੇਣੀ।